ਹਾਂਜੀ, ਇਹ ਵਾਲੇ ਔਰਗੈਂਜ਼ਾ ਸ਼ਿਮਰ ਦੇ ਸੂਟ ਹੋਣਗੇ ਜੀ। ਇਹਨਾਂ ਦਾ ਡਿਸਪੈਚ ਟਾਈਮ 7 ਡੇਜ਼ ਹੈ ਤੇ ਇਹ ਵਾਲਾ ਪ੍ਰਾਈਸ ਮੈਂਸ਼ਨ ਕੀਤਾ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ, ਵਿਦਆਊਟ ਦੁਪੱਟਾ ਨੇ। ਇਹ ਵਾਲੇ ਸੂਟ ਆਉਣਗੇ ਜੀ ਮਸਲੀਨ ਦੇ, ਇਹਨਾਂ ਦੇ ਉੱਪਰ ਮਸ਼ੀਨ ਵਰਕ ਹੈ ਤੇ ਨਾਲ ਇਹਨਾਂ ਦੇ ਦੁਪੱਟੇ ਨੇ ਜਿਹੜੇ ਉਹ ਮਸਲੀਨ ਕਾਟਨ ਦੇ ਆਉਣਗੇ। 5 ਮੀਟਰ ਸੂਟ ਹੈ, 2.5 ਮੀਟਰ ਔਰ ਦੁਪੱਟਾ। ਇਹ ਵਾਲਾ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ ਜੀ, ਬਾਜ਼ੂ ਵਰਕ ਆਏਗਾ, ਨਾਲ ਇਹਨਾਂ ਦੇ ਨੈਕ ਦੇ ਉੱਪਰ ਵਰਕ ਆਏਗਾ। ਇਹ ਵਾਲਾ ਕੈਮਰਿਕ ਕਾਟਨ ਦੀ ਸ਼ਰਟ ਆਏਗੀ, ਨਾਲ ਆਏਗਾ ਜੀ ਇਹਨਾਂ ਦੇ ਪਲਾਜ਼ੋ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਚਿਕਨ ਦਾ ਪਲਾਜ਼ੋ ਬਣਿਆ ਹੋਇਆ। ਇਹ ਵਿਦਆਊਟ ਦੁਪੱਟਾ ਨੇ ਜੀ। ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਬਹੁਤ ਆਪਾਂ ਜ਼ਿਆਦਾ ਸੋਹਣੀ ਕਲੈਕਸ਼ਨ ਵਾਲਾ ਲੈ ਕੇ ਆਏ ਹਾਂ। ਆਪਾਂ ਕਈ ਵਾਰ ਐਂਡ ਦੇ ਵਿੱਚ ਵੀ ਸੂਟ ਐਡ ਕੀਤੇ ਹੁੰਦੇ ਆ, ਜਿਹੜਾ ਤੁਹਾਨੂੰ ਪਸੰਦ ਆ ਜਾਂਦਾ। ਤੁਸੀਂ ਵੀਡੀਓ ਸਕਿਪ ਨਾ ਕਰਿਆ ਕਰੋ। ਇਹ ਵਾਲਾ ਜਾਰਜੱਟ ਦੇ ਸੂਟ ਨੇ। ਇਹ ਵਾਲਾ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ, ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲਾ ਡੋਪੀਅਨ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ, ਨਾਲ ਦੁਪੱਟਾ ਰਹੇਗਾ ਜੀ ਚਨੌਨ ਦਾ ਤੇ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਤੇ ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲਾ ਪਿਓਰ ਕੋਟਨ ਦੀ ਸ਼ਰਟ ਹੈਗੀ, ਨਾਲ ਬਾਟਮ ਆਏਗੀ ਜੀ, ਬਾਟਮ ਦੇ ਉੱਪਰ ਵਰਕ ਆਏਗਾ, ਵਿਦਆਊਟ ਦੁਪੱਟਾ ਰਹੇਗਾ ਜੀ ਇਹ ਵਾਲਾ ਸੂਟ। ਤੇ ਇਹ ਵਾਲੇ ਆਉਣਗੇ ਜੀ ਪਿਓਰ ਕੋਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਆਉਣਗੇ ਜੀ ਕੋਟਾ ਚੈੱਕ ਦੇ ਤੇ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਇਹ ਵਾਲਾ ਜਾਰਜੱਟ ਸ਼ਿਮਰ ਦੇ ਉੱਪਰ ਸੂਟ ਆਏਗਾ ਜੀ। ਇਹ ਵਾਲੇ ਪਰ ਮੀਟਰ ਦੇ ਹਿਸਾਬ ਨਾਲ ਸੂਟ ਮਿਲਦਾ। ਤੁਸੀਂ ਇਹ ਪਾਰਟੀ ਵੇਅਰ ਸੂਟ ਨੇ, ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। Address and payment.